ਇਸ ਤਰ੍ਹਾਂ ਨਹੀਂ ਕੰਮ ਆਉਣਾ ਵਾਰਾ। ਤੇ ਆਹ ਗੱਲਬਾਤ ਜੇ, ਕੰਮ ਬੜੇ ਜੇ, ਕਾਰੋਬਾਰ ਬੜੇ ਜੇ ਦੁਨੀਆ ਤੇ, ਸ਼ਰਮ ਸ਼ੁਰਮ ਜਿਹੀ ਲਾਹ ਦੋ। ਈਗੋ, ਧੌਣ 'ਚ ਕਿੱਲਾ, ਅਣਖ, ਯੇ ਵੋ, ਪਿਓ ਦਾਦੇ ਦੀਆਂ ਨਾ ਫੂਕੀ ਜਾਓ। ਆਪਣਾ ਦੱਸੋ ਤੁਸੀਂ ਕੀ ਕਰਤੂਤ ਹੈ ਤੁਹਾਡੇ ਪੱਲੇ। ਇਹ ਨਾ ਕਈਆਂ ਦੇ ਪਿਓ ਵੱਡੀ ਗੱਡੀ ਲੈ ਕੇ ਦੇ ਦਿੰਦੇ, ਮੁੰਡਾ ਮੁੰਡਾ ਐ ਗੱਡੀ ਐ ਕਰਦਾ ਜਾਂਦਾ ਈ। ਪਿਓ ਲਾਗੇ ਬਿਮਾਰੀਆਂ ਦਾ ਮਾਰਿਆ ਬੈਠਾ ਐ, ਅੱਜ ਮੈਨੂੰ ਸਰ੍ਹਾਣੇ ਹਸਪਤਾਲ ਲੈ ਜਾ, ਅੱਜ ਮੇਰਾ ਪੈਰ ਈ, ਅੱਜ ਮੇਰੀ ਪਾਟੀ ਪਈ, ਮਤਲਬ ਬਵਾਸੀਰ ਹੋ ਗਈ, ਮੈਨੂੰ ਅੱਜ ਆਹ ਹੋ ਗਿਆ ਈ, ਮੈਨੂੰ ਉਹ ਹੋ ਗਿਆ ਈ। ਚਲੋ ਬਿਮਾਰੀ ਕਿਸੇ ਨੂੰ ਵੀ ਲੱਗ ਸਕਦੀ, ਸਾਨੂੰ ਨਹੀਂ ਲੱਗ ਸਕਦੀ। ਮਤਲਬ ਪਿਓ ਬੈਠੇ ਕੰਗਣੀ ਪੈਸੇ ਦੇਈ ਜਾਂਦੇ ਈ, ਚੈੱਕ ਕੱਟੀ ਜਾਂਦੇ ਈ, ਮੁੰਡਾ ਉਡਾਈ ਜਾਂਦਾ ਈ। ਇਹ ਮਾਰ ਦੋ ਚਪੇੜਾਂ ਬੂਥੇ ਤੇ ਆਪਦੇ ਮੁੰਡੇ ਦੇ ਨਾਲ, ਸਾਲਿਆ ਆਪਦੇ ਤੋਂ ਪੈਸੇ ਲਿਆ ਕਮਾ ਕੇ, ਮੈਂ ਘਰੇ ਬੈਠਾ ਈ, ਮੈਨੂੰ ਆਪਦੇ ਘੜੂਕੇ ਘੜਾਕੇ ਦੇ ਖੜ ਪਾਣੇ, ਜੋ ਤੇਰੇ ਕਰਤੂਤ ਪੱਲੇ ਹੈਗੀ, ਉਹ ਲੈ ਕੇ ਮੈਨੂੰ ਲੈ ਕੇ ਜਾ। ਮੇਰੀ ਇਹ ਪੈਸਿਆਂ ਦੀਆਂ ਗੱਡੀਆਂ ਵੱਡੀਆਂ ਮਹਿੰਗੀਆਂ, ਤੂੰ ਆਪਦੀ ਪੈਸੇ ਤੇ ਦੱਸ ਕੀ ਕਮਾਉਣ ਡਿਆ? ਉੱਥੋਂ ਲਿਆ ਗੱਡੀਆਂ ਗੁੱਡੀਆਂ ਜੋ ਲਿਆਉਣਾ ਈ, ਫੇਰ ਮੈਨੂੰ ਖੜ ਬੜੇ ਬੜੇ ਹਸਪਤਾਲਾਂ ਦੇ ਡਾਕਟਰ, ਮੈਨੂੰ ਇੱਥੇ ਚੈੱਕਅਪ ਘਰੇ ਕਰਾ ਬੜੇ ਬੜੇ ਡਾਕਟਰਾਂ ਦਾ, ਮੈਂ ਨਹੀਂ ਤੁਰਿਆ ਫਿਰਨਾ ਤੇਰੇ ਨਾਲ। ਦਾਦੇ ਦਾ ਦੱਸੂੰ ਇੱਕ ਨਾ ਮੈਂ ਹਸਪਤਾਲ ਖੜਿਆ ਏ। ਸੁਣਦੇ ਜੇ? ਇੱਥੇ ਵੀ ਦੱਸੂੰ ਤੁਹਾਨੂੰ। ਮੇਰੇ ਦਾਦੇ ਦੇ ਜਦੋਂ ਬਿਮਾਰ ਹੋਇਆ ਨਾ ਹਸਪਤਾਲ ਦੇ ਵਿੱਚ, ਤੇ ਗਾਂਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੇ ਇਹ ਆ ਕਿ ਕੋਈ ਨਹੀਂ, ਪੈਸਾ ਵਾਧੂ ਹੈ, ਕੋਈ ਗੱਲ ਨਹੀਂ, ਇਹ ਆ ਉਹ, ਤੇ ਪਰ ਜਿੰਨਾ ਸਾਂਭਿਆ ਸੀ ਕੋਈ ਤਰੀਕੇ ਨਾਲ ਆਪਣੇ ਨਾਲ। ਦਾਦਾ ਹੋ ਗਿਆ ਬਿਮਾਰ ਸਾਡਾ, ਮਾਰੋ ਨਿਗਾਹ 25 ਕੁ ਸਾਲ ਪਹਿਲਾਂ, ਜਿਹੜੇ ਅੱਜ ਕੱਲ੍ਹ ਦੇ ਬੜੇ ਫੰਨੇ ਖਾਂ ਬਣੇ ਫਿਰਦੇ ਆ, ਅਕਾਊਂਟ ਦੇ ਵਿੱਚ, ਖਾਤੇ ਦੇ ਵਿੱਚ, ਬੈਂਕ ਦੇ ਵਿੱਚ ਅੱਜ ਤੋਂ 30 ਸਾਲ ਪਹਿਲਾਂ 4 ਲੱਖ, 3.5 ਲੱਖ ਰੁਪਈਆ ਕਿਹਦਾ ਜਮ੍ਹਾਂ ਹੁੰਦਾ ਸੀ? ਦੱਸਿਓ ਮਾੜਾ ਜਿਹਾ, ਬੋਲੋ। ਹੋਣਗੇ ਬੜੇ ਬੜੇ ਅਮੀਰ ਵੀ ਹੋਣਗੇ, ਪਰ ਮੈਂ ਇੱਧਰ ਆ ਪਿੰਡਾਂ ਦੇ ਹਿਸਾਬ ਨਾਲ ਗੱਲ ਕਰਦਾ। 3.5 ਲੱਖ ਰੁਪਈਆ ਦਾਦੇ ਦਾ ਜਮ੍ਹਾਂ ਸੀ ਮੇਰੇ ਦਾ। ਤੇ ਜਦੋਂ ਉਹੀ ਹਸਪਤਾਲ ਆ ਜੱਟੋ, ਉਹੀ ਹਸਪਤਾਲ ਆ ਜਿਹ 'ਚ ਸਾਡੇ ਮਿਹਰ ਸ਼ਾਹ ਦੇ ਬੇਟੇ ਦਾ ਗੁਰਦਾ ਗਲਤ ਬਦਲਤਾ ਸੀ, ਤੇ ਉਹ ਤੁਹਾਨੂੰ ਦੱਸਿਆ ਸਾਰੀ ਕਹਾਣੀ। ਤੇ ਉਥੋਂ ਦੀ ਵੱਡੀ ਡਾਕਟਰ ਆ ਜਿਹੜੀ ਸੀ, ਸਾਡੇ ਸ਼ਾਹ ਨੇ ਇਹੋ ਜਿਹੇ ਹਾਈ ਕੋਰਟਾਂ 'ਚ ਕੇਸ ਪਾਏ ਸੀ ਤੇ ਮੈਂ ਰਿਪੋਰਟਾਂ ਚਾੜ੍ਹੀ ਆਉਣਾ, ਲਿਖ ਲਿਖ ਦੱਥੀਆਂ ਭਰੀ ਜਾਂਦਾ ਹਾਂ। ਤੇ ਉਹ ਜਿਹੜੀ ਹਸਪੀਟਲ ਦੀ ਮਾਲਕਣ ਡਾਕਟਰ ਸੀ ਨਾ, ਉਦੋਂ ਕੱਕੜ ਹਸਪਤਾਲ ਹੁੰਦਾ ਸੀ, ਉਹਦੇ ਹੱਥ ਖੜੇ ਕਰਾ ਤੇ ਸ਼ਾਹ ਨੇ। ਆਂਹਦੀ, "ਸ਼ਾਹ ਹਟ ਜਾ, ਨਾ ਕਰ, ਬੱਸ ਕਰ।" ਸ਼ਾਹ ਆਂਹਦਾ, "ਨਾ, ਮੇਰਾ ਮੁੰਡਾ ਮਾਰਿਆ, ਮੈਂ ਨਹੀਂ ਹਟਣਾ।"
ਸ਼ਾਹ ਨਹੀਂ ਸਾਡਾ ਹਟਦਾ ਪਛਾਂ। ਮੈਂ ਵੀ ਬੜੇ ਤਰਲੇ ਮਿੰਨਤ ਮਾਰ ਕੇ ਪਛਾਂ ਨੂੰ ਸ਼ਾਹ ਨੂੰ ਖਿੱਚ ਖਿੱਚ ਲਿਆਉਣਾ ਹਾਂ ਕਿ ਚਲੋ ਹੁਣ ਘੱਟ ਰਿਪੋਰਟਾਂ ਲਿਖੀ ਜਾਂਦਾ। ਨਾ, ਇਹਨਾਂ ਮੁੰਡਾ ਮਾਰਿਆ ਤਿਆਰੀ। ਮੁੰਡਾ ਡਾਕਟਰ ਬੜਾ ਵੱਡਾ ਬਣਿਆ ਤੇ ਡੱਡੂ ਪਾੜ ਕੇ ਬੈਠਾ ਹੁੰਦਾ ਸੀ। ਉਹ ਡੱਡੂ ਪਾ ਕੇ ਤੇ ਵਿੱਚੋਂ ਕੱਢਦਾ ਰਹਿੰਦਾ ਸੀ ਉਂਗਲਾਂ ਉਂਗਲਾਂ ਜਿਹੀਆਂ ਪਾ ਕੇ ਇੱਧਰ, ਤੇ ਸ਼ਾਹ ਆਂਹਦਾ ਮੈਂ ਇੱਧਰ ਬਾਂਹ ਪਾ ਕੇ ਛੱਡਣੀ ਏ ਮੈਡਮ ਦੇ, ਡਾਕਟਰ ਦੇ। ਆਂਹਦਾ ਨਾ, ਇਹਦੀਆਂ ਤਾਂ ਮੈਂ ਚੀਕਾਂ ਕਢਾਉਣੀਆਂ ਹੀ ਕਢਾਉਣੀਆਂ। ਰੋ ਪਿੱਟ ਉੱਠੀ, ਉਹਦੀਆਂ ਜ਼ੁਲਫਾਂ ਜ਼ੁਲਫਾਂ ਉੱਡ ਗਈਆਂ ਇੱਕ ਤਰ੍ਹਾਂ, ਉਡਾ ਤੀਆਂ ਸੀ ਕੱਕੜ ਹਸਪਤਾਲ ਦੀਆਂ ਸਾਡੇ ਸ਼ਾਹ ਨੇ। ਰੋ ਪਿੱਟ ਕੇ ਉੱਠ ਗਈਆਂ ਮੈਡਮਾਂ, ਡਾਕਟਰ ਵੀ ਛੱਡੋ ਆ, ਸ਼ਾਹ ਹਟਦਾ ਨਹੀਂ ਉਹਨੂੰ ਢਾਓ। ਮੈਂ ਖਿੱਚ ਧੂਹ ਕੇ ਲਿਆਉਣਾ ਫੇਰ ਸ਼ਾਹ ਨੂੰ। ਸ਼ਾਹ ਫੇਰ ਛੋਟੇ ਛੋਟੇ ਭੱਜਦਾ ਸੀ, ਕਹਿੰਦਾ ਨਹੀਂ, ਮੈਂ ਫੇਰ ਚੜ੍ਹਨਾ ਇਹਨਾਂ ਤੇ। ਇਹਨਾਂ ਦਾ ਦੁਖੀ ਬੜਾ ਕੀਤਾ ਮੇਰਾ ਐਡਾ ਪੜ੍ਹਾਇਆ ਲਿਖਾਇਆ ਮੁੰਡਾ ਇਹਨਾਂ ਮਾਰਤਾ। ਗੱਲ ਵੀ ਸਹੀ ਹੈ, ਦੁੱਖ ਕਿੱਡਾ ਹੁੰਦਾ ਪੁੱਤ ਐਡਾ ਪੜ੍ਹਾਇਆ ਰੀਝਾਂ ਨਾਲ ਹੋਵੇ ਤੇ ਮਰਵਾ ਦੇ, ਤੇ ਅਜੇ ਅਸੀਂ ਇਹਨਾਂ ਦਾ ਲਿਹਾਜ਼ ਕਰੀਏ। ਤੇ ਉੱਥੇ ਗੱਲ ਫੇਰ ਆ ਗਈ ਜੇ ਘੁੰਮ ਕੇ ਉਸੇ ਹਸਪਤਾਲ ਦੇ ਵਿੱਚ। ਪਹਿਲਾਂ ਉੱਥੇ ਸਾਡੇ ਖਾਲੜੇ ਹਸਪਤਾਲ ਦੇ ਵਿੱਚ ਬਾਪੂ ਦਾਖਲ ਸੀ ਤੇ ਪਾਪੇ ਹੋਣੀ ਵਿਚਾਰੇ ਮਿਹਨਤਾਂ ਮਜ਼ਦੂਰੀਆਂ ਕਰਨ ਵਾਲੇ ਵਿਚਾਰੇ, ਦੁੱਧ ਨਿੱਕਾ ਨਿੱਕਾ ਮੱਝਾਂ ਪਾਲਣ ਵਾਲੇ, ਇੰਨਾ ਵੱਡਾ ਇਲਾਜ ਕਿੱਥੇ ਕਰਾ ਸਕਦੇ ਸੀ ਐਡੇ ਵੱਡੇ ਹਸਪਤਾਲ 'ਚ? ਤੇ ਉਹਨਾਂ ਦਿਨਾਂ ਦੇ ਵਿੱਚ 3.5 ਲੱਖ ਰੁਪਈਆ ਸੀ ਦਾਦੇ ਦੇ ਮੇਰੇ ਦੇ 2000 ਸਨ 'ਚ। ਪਹਿਲਾਂ ਤੇ ਪਤਾ ਨਹੀਂ ਕਿੰਨੇ ਕੁ ਰਹੇ ਆ, ਮੈਂ ਉਹਨਾਂ ਦਿਨਾਂ ਦੀ ਗੱਲ ਕਰਦਾ, ਹੋ ਸਕਦਾ ਪਿਛਾਂਹ ਵੀ 50 ਸਾਲ ਪਹਿਲਾਂ ਵੀ ਇਸ ਤਰ੍ਹਾਂ ਹੀ ਦੱਸਦੇ ਸੀ। ਤੇ ਕੜੇ ਸੋਨੇ ਦੇ ਐਂ ਛਾਪਾਂ, ਕੋਈ ਇੱਕ ਵੀ ਚਵਾਨੀ ਦਾ ਗਲਤ ਕੰਮ ਨਹੀਂ ਕੀਤਾ ਜੱਟ ਨੇ। ਮੱਝਾਂ ਵੇਚੀਆਂ, ਮੱਝਾਂ ਰੱਖੀਆਂ, ਦੁੱਧ ਪੀਤੇ, ਖੇਤੀਬਾੜੀ ਕੀਤੀ। ਤੇ ਆਹ ਗੱਲਬਾਤ ਸੀ। ਤੇ ਜਦੋਂ ਫਿਰ ਬਾਪੂ ਨੇ ਮੈਨੂੰ ਇੱਕ ਗੱਲ ਕਹੀ, ਦਾਦੇ ਨੇ ਮੇਰੇ ਕੰਨ 'ਚ, ਮੇਰੀ ਦਾਦੇ ਨਾਲ ਤਾਂ ਯਾਰੀ ਏ, ਉਹਨੇ ਆਖਿਆ, "ਪੁੱਤ, ਪੈਸਿਆਂ ਦੀ ਪਰਵਾਹ ਨਾ ਕਰੀਂ।" ਮੈਂ, "ਬਾਪੂ, ਪੈਸੇ ਤੇ ਪਾਪੇ ਹੋਣਾਂ ਕੋਲ ਥੋੜ੍ਹੇ ਹੀ ਆ, ਇੰਨੇ ਨਹੀਂ ਹੈਗੇ।" ਚਲੋ ਮੈਂ ਵੀ, ਪਰ ਨਹੀਂ, ਉਹਨਾਂ ਕੋਲ ਥੋੜ੍ਹੇ, ਪਰ ਮੇਰੇ ਕੋਲ ਹੈਗੇ ਸੀ ਨਾ ਅਸਲ 'ਚ। ਮੈਂ ਮਤਲਬ ਐਡਾ ਦਿਲ ਨਹੀਂ ਛੱਡਣ ਵਾਲਾ। ਮੈਂ ਤਾਂ ਦਾਦੇ ਦੇ ਪਿੱਛੇ ਤੁਰ ਪਿਆ ਹਾਂ। ਮੇਰੇ ਤੇ ਕੁੜੀ ਆ ਉਹਨਾਂ ਦਿਨਾਂ 'ਚ ਐਸਟੀਡੀਆਂ, ਪੀਸੀਓ ਤੁਹਾਨੂੰ ਦੱਸੇ ਤੇ ਹੈਗੇ ਸੀ। ਸਰਕਾਰੀ ਪੀਸੀਓ ਮੇਰੇ ਉਹਨਾਂ ਦਿਨਾਂ ਦੇ ਵਿੱਚ ਨੌ, ਇੱਕ ਪੀਸੀਓ ਕਿਹਦਾ ਹੁੰਦਾ, ਤੈਨੂੰ ਰਿਸ਼ਤਾ ਹੋ ਜਾਂਦਾ ਸੀ, ਮੁੰਡੇ ਦਾ ਐਸਟੀਡੀ ਪੀਸੀਓ। ਮੇਰੀਆਂ ਨੌ ਹੀ border belt, 25 ਕਿਲੋਮੀਟਰ ਬਾਰਡਰ ਪੂਰੀ ਬੈਲਟ ਦੇ ਉੱਤੇ ਪੀਸੀਓ ਦਾ। ਸਵੇਰੇ ਮੇਰਾ ਕੰਮ ਇੱਕੋ ਹੁੰਦਾ ਹੈ, ਪੈਸੇ ਇਕੱਠੇ ਕਰਨਾ। ਪਹਿਲੇ ਪੀਸੀਓ ਤੋਂ ਤੁਰਨਾ, ਨੌ ਪੀਸੀਆਂ ਦੇ ਉੱਤੋਂ ਉਹਨਾਂ ਸਮਿਆਂ ਦਾ 200, 500, 1000, 1000 ਕਰਕੇ ਸ਼ਾਮਾਂ ਨੂੰ 10,000 ਇਕੱਠਾ ਹੋ ਜਾਂਦਾ ਸੀ ਵੀਰੋ, 10,000। ਤੇ ਮਹੀਨੇ ਦਾ 3 ਲੱਖ ਨਾ ਲਾਓ, ਚਲੋ 2 ਲੱਖ ਹੀ ਲਾ ਲਓ।
2 ਲੱਖ ਰੁਪਈਆ ਤੇ ਬਿੱਲ ਕਿੰਨਾ ਕੁ ਆਉਣਾ? ਕੁਛ ਵੀ ਨਹੀਂ। 60-70 ਹਜ਼ਾਰ ਆ ਜਾਊਗਾ, 80 ਲੱਖ, ਲੱਖ ਆ ਜਾਊਗਾ, ਲੱਖ ਬਚ ਜਾਂਦਾ ਹੁੰਦਾ ਉਹਨਾਂ ਦਿਨਾਂ 'ਚ ਹੀ ਸਾਡਾ। 2000 ਸਨ ਦੇ ਵਿੱਚ ਆਈ ਅੱਠ ਲੱਖ ਰੁਪਈਆ ਇੱਧਰ। ਭਾਵੇਂ ਕੁਛ ਮਹੀਨੇ ਕੰਮ ਕੀਤਾ, ਇੰਨਾ ਪੈਸਾ ਕਮਾਉਣਾ ਨਾ, ਇੰਨਾ ਪੈਸਾ ਵਾਧੂ ਹੁੰਦਾ, ਤਾਂ ਨਹੀਂ ਪੈਸੇ ਦੀ ਪਰਵਾਹ ਸ਼ੁਰੂ ਤੋਂ ਕੀਤੀ, ਪੈਸਾ ਸਾਂਭਿਆ ਹੀ ਨਹੀਂ ਅਸਲ 'ਚ। ਮੈਨੂੰ ਗਾਈਡ ਕਰਨ ਵਾਲਾ ਨਹੀਂ ਹੈਗਾ, ਕੋਈ ਸੰਭਾਲਣ ਵਾਲਾ ਹੀ ਨਹੀਂ ਹੈਗਾ ਮੈਨੂੰ। ਮੈਂ ਤਾਂ ਡਾਈ ਫੱਕੀ ਆਉਣੇ ਨੇ ਅਸੀਂ। ਅਸੀਂ ਤਾਂ ਸਵੇਰੇ ਤੜਕੇ ਆਂਡਿਆਂ ਵਾਲੀ ਦੁਕਾਨ ਵਾਲਾ ਆਂਹਦਾ ਹੁੰਦਾ, "ਭਰਾਵਾ, ਤੁਹਾਡੇ ਸਿਰ ਤੇ ਦੁਕਾਨ ਚੱਲਦੀ ਆ, ਮੁੰਡੇ ਭਾਵੇਂ ਪੰਜ ਖਲੋਤੇ ਹੋਣ ਦੁਕਾਨ 'ਚ, 10 ਆਉਣ ਦੋ ਆਂਡੇ, 50 ਆਂਡੇ ਆਉਣ ਦੋ, 100 ਆਂਡਾ ਆਉਣ ਦੋ, ਕੋਈ ਨਹੀਂ, ਖਾਓ ਆਂਡੇ ਹੀ ਖਾਈ ਜਾਓ।" ਤੇ ਗੱਲ ਆ ਗਈ ਫੇਰ ਘੁੰਮ ਕੇ ਬਾਪੂ ਦੇ ਪੈਸਿਆਂ ਤੇ। ਉਹਨੇ ਕਿਹਾ, "ਨਹੀਂ ਪੁੱਤ, ਪੈਸੇ ਵਾਧੂ ਹੀ ਆਪਣੇ ਕੋਲ, ਪੈਸਿਆਂ ਤੋਂ ਨਾ ਪਿਛਾਂਹ ਹਟੀਂ, ਡਾਕਟਰਾਂ ਨੂੰ ਆਖ ਕਿੰਨੇ ਚਾਹੀਦੇ ਦੱਸ, ਡਾਕਟਰਾਂ ਨੂੰ ਆਖ ਕਿੰਨੇ ਚਾਹੀਦੇ ਦੱਸ।" 4 ਲੱਖ ਰੁਪਈਆ ਖਾਤੇ 'ਚ ਪਿਆ ਸੀ ਤੇ ਬੈਂਕਾਂ 'ਚੋਂ ਪੈਸਾ ਤੁਹਾਨੂੰ ਪਤਾ ਉਹੀ ਬੰਦਾ ਕਢਾ ਸਕਦਾ ਜਿਹਦੇ ਨਾਂ ਤੇ ਹੋਵੇ। ਉੱਥੇ ਬੈਂਕ 'ਚ ਲੱਗਾ ਉਹ ਮੇਰੇ ਨਾਲ ਜਮਾਤੀ ਮਨਜਿੰਦਰ ਆਪਣਾ ਭਿੱਖੀਵਿੰਡ ਤੋਂ ਬੈਂਕ 'ਚ ਸਾਡਾ, ਮੇਰਾ ਜਮਾਤੀ ਵੀ ਤੇ ਮਾੜਾ ਚੰਗਾ ਰਿਸ਼ਤੇਦਾਰ ਵੀ ਸਾਡਾ। ਉਹਨੂੰ ਮੈਂ ਕਿਹਾ ਵੀ ਆਹ ਬਾਪੂ ਦੇ ਪੈਸੇ ਕਢਾਉਣੇ ਤੇ ਬੈਂਕ ਵਾਲੇ ਆਂਹਦੇ ਮੈਨੇਜਰ ਮਨੂਜਰ ਵੀ ਨਹੀਂ, ਪੈਸੇ ਤੇ ਫਿਰ ਬਾਪੂ ਹੀ ਇੱਥੋਂ ਕਢਾ ਸਕਦਾ। ਤੇ ਮੈਂ ਬਾਪੂ ਆ ਨਹੀਂ ਸਕਦਾ, ਏਡਾ ਸਾਡਾ ਵੱਡਾ ਬਾਪੂ ਅਸੀਂ ਕਿੱਥੇ ਲੈ ਆਈਏ? ਤੁਹਾਡੀ ਬੈਂਕ ਦੇ ਏਡੇ ਬੂਹੇ ਨਹੀਂ ਹੈਗੇ ਜਿੱਡਾ ਸਾਡਾ ਬਾਪੂ ਆ। ਤੇ ਉਹ ਆਂਹਦੇ ਵੀ ਫਿਰ ਏਦਾਂ ਕਰੋ, ਮੈਂ ਕਿਹਾ ਬਲਜਿੰਦਰ ਸਿਆਂ, ਉੱਠ ਵੀਰ ਮੇਰਾ, ਫੜ ਰਜਿਸਟਰ ਕਾਪੀਆਂ ਹੀ, ਉਦੋਂ ਇਹੋ ਹੀ ਚੱਲਦੇ ਹੁੰਦੇ, ਰਜਿਸਟਰ ਕਾਪੀਆਂ ਦੂਜੇ ਤੀਜੇ ਖੜੇ ਘਰ, ਫਿਰ ਫੜ ਕੇ ਬਾਪੂ ਦਾ, ਚਲੋ ਧੱਕੇ ਨਾਲ ਨਹੀਂ ਕੋਈ ਲਵਾਇਆ, ਉਹਦੀ ਸਹਿਮਤੀ ਨਾਲ ਵੀ ਆਹ ਲਵਾ ਅੰਗੂਠਾ। ਉਹਨੇ ਮੈਨੂੰ ਮਨਜ਼ੂਰੀ ਦਿੱਤੀ ਵੀ ਪੁੱਤਰਾ ਜਿੰਨੇ ਲੱਗਦੇ ਈ ਲਾ ਤੇ ਤੈਨੂੰ ਖੁੱਲ੍ਹੀ ਛੁੱਟੀ ਵਾ ਪੈਸਾ ਤੂੰ ਲਾਉਣਾ ਈ। ਬਾਪੂ ਦੇ ਪੂਰੇ ਹੋਣ ਤੱਕ ਵੀ ਉਹ ਪੈਸੇ ਨਹੀਂ ਖਤਮ ਹੋਏ, ਸਿੱਧੀ ਗੱਲ। ਤੇ ਮੈਂ ਤਾਂ ਤੁਹਾਨੂੰ ਆਹਨਾ, ਕੁਛ ਆਪਣੇ ਪੱਲੇ ਕਰਤੂਤ ਰੱਖੋ, ਆਪਣੇ ਕੋਲ ਕੁਛ ਰੱਖੋ। ਸਾਰੇ ਬਾਜ ਹੀ ਨਾ ਬਣ ਜਾਓ ਵੀ ਬਾਜ ਪੈਸੇ ਨਹੀਂ ਸਾਂਭਦਾ, ਤੇ ਕੋਈ ਨਹੀਂ, ਇਹਨੂੰ ਹੀ ਨਹੀਂ ਪਰਵਾਹ। ਸਾਂਭੋ, ਮਿਹਨਤ ਕਰੋ, ਕੰਮ ਕਰੋ, ਬੱਚਿਆਂ ਨੂੰ ਆਖੋ ਵੀ ਤੁਸੀਂ ਆਪਣੀ ਕਮਾਈ ਨਾਲ ਕਰੋ ਜੋ ਕਰਨਾ। ਤੁਸੀਂ ਫੜ ਫੜ ਨਿਆਣਿਆਂ ਨੂੰ, ਮੈਂ ਵੀ ਗਲਤੀਆਂ ਕਰਦਾ ਹਾਂ, ਪਰ ਘਟਾਉਤੀਆਂ ਹੁਣ, ਘਟਾਓ। ਨਿਆਣਿਆਂ ਦੇ ਨਾਂ ਤੇ ਪ੍ਰਾਪਰਟੀਆਂ ਕਰੀ ਜਾਂਦੇ ਈ, ਹੈ ਕੋਈ ਨਵੀਂ ਗੱਲ ਹੈ? ਮੁੰਡੇ ਦੇ ਨਾਂ ਤੇ ਪਲਾਟ ਦੇਤਾ। ਮੈਂ ਹੁਣ ਕੀ ਕੀ ਦੱਸਾਂ ਤੁਹਾਨੂੰ ਗੱਲਾਂ। ਆ ਪਲਾਟਾਂ ਮੁੰਡੇ ਦੇ ਨਾਂ ਤੇ ਲੈ ਦੋ, ਘਰ ਜਨਾਨੀਆਂ ਦੇ ਨਾਂ ਤੇ ਕਰ ਦੋ।
ਤੇ ਜਿੱਦਣ ਆ ਗਈਆਂ ਨਹੁੰਆਂ ਘਰ 'ਚ, ਲੱਭਿਓ ਫਿਰ ਕਿੱਥੇ ਜਾਂਦੇ ਜੇ ਤੁਸੀਂ। ਪਹਿਲਾਂ ਤਾਂ ਹੁੰਦੇ ਤਿੰਨ ਤਿੰਨ ਚਾਰ ਚਾਰ ਮੁੰਡੇ, ਪਿਓਆਂ ਨੂੰ ਸੰਭਾਲ ਲੈਂਦੇ ਸੀ, ਇੱਕ ਨੇ ਕੱਢਿਆ ਤੇ ਦੂਜੇ ਨੇ ਰੱਖ ਲਿਆ, ਦੂਜੇ ਨੇ ਕੱਢਿਆ, ਤੀਜੇ ਨੇ ਰੱਖ ਲਿਆ। ਹੁਣ ਨਹੀਂ ਜੋ ਗੱਲਾਂ ਹੈਗੀਆਂ। ਪਹਿਲੇ ਨੇ ਕੱਢਣੇ ਤੇ ਸਿੱਧਾ ਈ ਹਰਿਦੁਆਰ ਈ ਜਾ ਕੇ ਹੱਡੀਆਂ ਲੱਭਣੀਆਂ ਜੇ ਤੁਹਾਡੀਆਂ, ਉਹਨਾਂ ਕਿਤੇ ਨਹੀਂ ਜੇ ਲੱਭਣਾ। ਤੇ ਆਪਣੇ ਕੋਲ ਰੱਖੋ, ਐਵੇਂ ਨਾ ਮੁੰਡਿਆਂ ਨੂੰ ਗੱਡੀਆਂ, ਪੈਸੇ, ਪ੍ਰਾਪਰਟੀਆਂ ਫੜਾਈ ਜਾਓ। ਨਾਲੇ ਸਾਡੇ ਖਾਨਦਾਨ 'ਚ ਈ ਨਹੀਂ ਏਦਾਂ ਹੈਗਾ ਜੱਟੋ। ਸਾਡੇ ਖਾਨਦਾਨ ਸ਼ੁਰੂ ਤੋਂ ਆਪਣੀ ਸਿਰ ਬਸਿਰ ਜਿਹੜਾ ਉੱਠਿਆ ਜੇ, ਆਪਣੀ ਮਿਹਨਤ ਤੇ ਉੱਠਿਆ ਜੇ, ਨਾ ਸਾਡੇ ਕੋਲ ਜੱਦੀ ਐਵੇਂ ਕਹਿ ਦਈਏ ਜਾਇਦਾਦਾਂ ਵਰਤੀਆਂ ਜੇ। ਮੇਰੇ ਦਾਦੇ ਨੇ ਕੱਲੇ ਨੇ ਮੈਦਾਨ ਜਿੱਤਿਆ ਜੇ, ਕੱਲੇ ਨੇ, ਨਾ ਉਹਦਾ ਮਾਂ ਤੇ ਨਾ ਉਹਦਾ ਪਿਓ। ਉਹ ਤੋਂ ਪਿਛਾਂਹ ਮੇਰਾ ਪੜਦਾਦਾ ਸਰਦਾਰ ਚੈਂਚਲ ਸਿੰਘ, ਉਹ ਵੀ ਭਲਾ ਮਾਨਸ ਬੰਦਾ ਸੀ ਦੱਸਦੇ। ਤੇ ਉਹ ਤੋਂ ਪਿਛਾਂਹ ਚੱਲ ਜਾਓ, ਮੇਰੇ ਦਾਦੇ ਦਾ ਵੀ ਦਾਦਾ ਸਰਦਾਰ ਵਧਾਵਾ ਸਿੰਘ, ਆਂਹਦੇ ਉਹ ਵੱਧ ਵੱਧ ਮਾਰਦਾ ਹੁੰਦਾ ਸੀ। ਮੇਰੇ ਦਾਦੇ ਦਾ ਵੀ ਦਾਦਾ ਸਰਦਾਰ ਵਧਾਵਾ ਸਿੰਘ, ਆਂਹਦੇ ਉਹ ਵੱਧ ਵੱਧ ਮਾਰਦਾ ਹੁੰਦਾ ਸੀ। ਇੱਕ ਨਾ ਸਾਡੇ ਖਾਨਦਾਨ 'ਚ ਇੱਕ ਆਹ ਗੱਲ ਦੀ ਸਮਝ ਨਹੀਂ ਲੱਗੀ ਵੀ ਵਧਾਵਾ ਸਿੰਘ ਵੀ ਸਾਡੇ ਖਾਨਦਾਨ ਦਾ ਜਿਹੜਾ ਜੜ੍ਹ ਸੀ ਉਹ ਬੜੀ ਤਗੜੀ ਦੱਸਦੇ, ਵਧਾਵਾ ਸਿੰਘ ਆਂਹਦੇ ਤੇ ਵੱਧ ਵੱਧ ਕੇ ਮਾਰਦਾ ਸੀ, ਐਵੇਂ ਥੋੜ੍ਹੀ ਵਧਾਵਾ ਸਿੰਘ ਨਾਂ ਰੱਖਿਆ ਸੀ ਉਹਦਾ। ਗੰਡਾਸਾ ਬੜਾ ਤਗੜਾ ਹੁੰਦਾ ਸੀ। ਤੇ ਗਾਂਹ ਉਹਦਾ ਮੁੰਡਾ ਜਿਹੜਾ ਬਾਪੂ ਚੈਂਚਲ ਸਿੰਘ ਆ, ਉਹ ਭਗਤ ਨਿਕਲ ਆਇਆ, ਸ਼ਰੀਫ ਨਿਕਲ ਆਇਆ। ਤੇ ਚੈਂਚਲ ਸਿੰਘ ਦਾ ਮੁੰਡਾ ਗਾਂਹ ਬਾਪੂ ਸਾਡਾ ਸਰਦਾਰ ਦਰਸ਼ਨ ਸਿੰਘ, ਉਹਦੀਆਂ ਤੇ ਹੁਣ ਸਾਡੇ, ਚਲੋ ਪਿਛਲੀਆਂ ਪੀੜ੍ਹੀਆਂ ਨੂੰ ਤੇ ਆਪਾਂ ਛੱਡ ਦਈਏ ਵੀ ਅਸੀਂ ਨਹੀਂ ਵੇਖੀਆਂ ਨਾ ਸੁਣੀਆਂ, ਨਾ ਉਹਨਾਂ ਦੇ ਟਾਈਮ ਦੇ ਬੰਦੇ ਈ ਹੈਗੇ ਆ, ਪਰ ਸੁਣਦੇ ਮਾੜਾ ਮੋਟਾ ਤੇ ਪਤਾ ਲੱਗਦਾ ਈ ਆ ਨਾ ਇਤਿਹਾਸ ਦਾ। ਤੇ ਬਾਪੂ ਦਰਸ਼ਨ ਸਿੰਘ ਦੀਆਂ ਤੇ ਅਸੀਂ ਅੱਖੀਂ ਗੱਲਾਂ ਵੇਖੀਆਂ ਤੇ ਕਿਸੇ ਨੇ ਕੀ ਤੁਹਾਨੂੰ ਦੱਸੀਏ, ਅੱਖੀਂ ਵੇਖੀਆਂ, ਕੰਨੀਂ ਸੁਣੀਆਂ, ਸਾਹਮਣੇ ਹੁੰਦੀਆਂ ਵੇਖੀਆਂ ਬਾਪੂ ਦਰਸ਼ਨ ਸਿੰਘ ਨੇ। ਉਹ ਚੈਂਚਲ ਸਿੰਘ ਦੀ ਵੀ ਕੋਈ ਜਾਇਦਾਦ ਨਹੀਂ ਸੀ। ਤੇ ਫਿਰ ਬਾਪੂ ਕੱਲਾ ਸੀ, ਉਹਦੀ ਆਪਣੀ, ਉਹਨੇ ਆਪਣੀ ਬਾਲ ਕੇ ਸੇਕੀ ਜੇ। ਜਿਹੜਾ ਦਾਦਾ ਸੀ ਇਹਦੇ ਦੱਸਦੇ ਸ਼ਰੀਕੇ ਭਾਈਚਾਰੇ 'ਚ ਉਹਨੂੰ ਆਂਹਦੇ ਵੀ ਦੁੱਧ ਨਹੀਂ ਮਿਲਦਾ ਹੁੰਦਾ। ਇਹ ਵਿਚਾਰੇ ਨੂੰ ਆਂਹਦੇ ਵੀ ਦੂਜੇ ਅਮਰੀਸ਼ ਪੁਰੀ ਹੋਣਾਂ ਦਾ ਟੱਬਰ ਜ਼ਿਆਦਾ ਤਗੜਾ ਸੀ, ਜ਼ਿਆਦਾ ਜਣੇ ਸੀ ਉਹ, 5-10 ਜਣੇ ਹੁੰਦੇ ਸੀ। ਤੇ ਉਹ ਉਹਨਾਂ ਦੀ ਬੁੜ੍ਹੀ ਆਂਹਦੇ ਵੀ ਦੁੱਧ ਸਾਰਿਆਂ ਨੂੰ ਪਿਆ ਕੇ ਤੇ ਇਹਨੂੰ ਜਿਸ ਤਰ੍ਹਾਂ ਹੁੰਦਾ ਈ ਆ ਫਿਲਮਾਂ 'ਚ, ਉਹ ਝੱਗ ਨਾਲ ਲਬੇੜ ਲਬੂੜ ਕੇ ਆਪਣੀ ਤੇ ਇਹਦਾ ਗਲਾਸ 'ਚ ਪਾ ਦਿਆ ਕਰਨਾ ਪਾਣੀ ਤੇ ਝੱਗ ਨਾਲ ਭਰ ਕੇ ਗਲਾਸ ਫੜਾ ਦਿਆ ਕਰਨਾ ਇਹਨੂੰ ਵਿਚਾਰੇ ਨੂੰ। ਇਹਨੂੰ ਫਿਰ ਚੜ੍ਹਿਆ ਗੁੱਸਾ ਮੇਰੇ ਵਾਂਗੂ। ਨਹੀਂ, ਮੇਰੇ ਵਾਂਗੂ ਨਹੀਂ, ਮੈਨੂੰ ਇਹਦੇ ਵਾਂਗੂ ਚੜ੍ਹਦਾ। ਤੇ ਇਹਨੇ ਫਿਰ ਮੁੜ ਕੇ ਜੱਟ ਮੱਝ ਲਿਆਂਦੀ ਇੱਕ।
ਸਭ ਤੋਂ ਪਹਿਲਾਂ ਮੱਝ ਲਿਆ ਕੇ, ਚੋ ਕੇ, ਬਾਲਟੀ ਭਰ ਕੇ ਆਪਣੇ ਸ਼ਰੀਕਾਂ ਦੇ ਵੱਲ ਨੂੰ ਪੂਰੀ ਬਾਲਟੀ ਲਾਈ ਮੂੰਹ ਨੂੰ। ਚਾਚੀਆਂ ਤਾਈਆਂ ਤੇ ਦੂਜੇ ਤੀਜੇ ਜੋ ਸ਼ਰੀਕਾ ਭਾਈਚਾਰਾ ਸਾਰਾ ਫਿਲਮਾਂ ਵਾਲਿਆਂ ਵਾਂਗੂੰ ਇਕੱਠਾ ਕੋਠਿਆਂ ਤੇ ਚੜ੍ਹ ਗਇਆ ਵੀ ਉਹ ਕੀ ਕਰਨ ਲੱਗਾ ਬਾਪੂ ਦਰਸ਼ਨ ਸਿੰਘ? ਆਂਹਦਾ ਮੈਂ ਦੁੱਧ ਪੀਣ ਲੱਗਾ। ਉਹ ਦੁੱਧ ਨਾਲੇ ਪੀ ਜਾਵੇ ਤੇ ਨਾਲੇ ਆਂਹਦੇ ਉੱਤੇ ਡੋਲ੍ਹੀ ਜਾਵੇ ਆਪਣੇ, ਮੈਂ ਨਹਾਉਣਾ ਵੀ ਆਂਹਦਾ, ਪੀਣਾ ਨਹੀਂ, ਮੈਂ ਨਹਾਉਣਾ ਵੀ ਆ। ਤੇ ਫੇਰ ਦਾਦੇ ਨੇ ਮਾਰੀ ਜੇ ਪੱਟ ਤੇ ਥਾਪੀ ਉਹਨਾਂ ਸਮਿਆਂ 'ਚ। ਉਹਨੇ ਕਿਹਾ ਮੈਂ ਹੁਣ ਕੱਲਾ ਈ ਜੱਟ 100 ਵਰਗਾ ਜੇ ਅੱਜ ਤੋਂ ਬਾਅਦ, ਮੈਨੂੰ ਨਹੀਂ ਜੇ ਕਿਸੇ ਚਾਚੇ ਤਾਈਆਂ ਦੀ ਲੋੜ, ਮੈਨੂੰ ਨਹੀਂ ਜੇ ਕਿਸੇ ਰਿਸ਼ਤੇਦਾਰੀ ਦੀ ਲੋੜ, ਮੈਨੂੰ ਨਹੀਂ ਜੇ ਕਿਸੇ ਭਰਾ ਭੈਣ ਦੀ ਲੋੜ, ਮੈਂ ਹੁਣ ਕੱਲੇ ਨੇ ਮੈਦਾਨ 'ਚ ਲੜਨਾ। ਐਵੇਂ ਨਹੀਂ ਗੁੱਸਾ ਆਂਦੇ, ਇਹਨੂੰ ਗੁੱਸਾ ਚੜ੍ਹਦਾ ਬੜਾ ਸੀ, ਗਾਲ ਪਾਉਂਦਾ ਤਾਂਹੀਓਂ ਅੱਕਿਆ ਬੜਾ ਪਿਆ ਸੀ, ਜਿਵੇਂ ਅੱਜ ਕੱਲ੍ਹ ਮੈਂ ਆ। ਹੈਂ? ਤੇ ਉਹਨੇ ਆਪਣੀ ਮਿਹਨਤ ਸਦਕਾ ਇੱਕ ਵੀ ਕਿਸੇ ਦਾ ਚਵਾਨੀ ਦਾ ਵੀ ਵਫਾਦਾਰ ਨਹੀਂ, ਲੋਕਾਂ ਨੂੰ ਖਵਾ ਦਿੱਤਾ, ਮਾਰੇ ਗਏ ਪੈਸੇ ਬੜਿਆਂ, ਬੜਾ ਕੁਛ ਹੋਇਆ ਉਹਨਾਂ ਵਿਚਾਰੇ ਨਾਲ। ਠੀਕ ਹੈ, ਉਹ ਦੱਸਿਆ ਅਮਰਜੀਤ ਸਿੰਘ ਨੇ, ਬੰਦਾ ਨੇਹਾ ਨਹੀਂ ਹੁੰਦੇ। ਸਤਿ ਸ਼੍ਰੀ ਅਕਾਲ ਭੈਣ ਜੀ। ਮਾਫ਼ ਹੈ ਜੀ, ਸਾਨੂੰ ਟੋਲ ਪਲਾਜ਼ਾ। ਨਹੀਂ ਹੁੰਦੇ। ਸਤਿ ਸ਼੍ਰੀ ਅਕਾਲ ਭੈਣ ਜੀ। ਮਾਫ਼ ਹੈ ਜੀ, ਸਾਨੂੰ ਟੋਲ ਪਲਾਜ਼ਾ। ਤੇ ਅੱਜ ਮੈਂ ਉੱਥੇ ਹੀ ਚੱਲਿਆ ਵਾਂ। ਤੁਹਾਨੂੰ ਦੱਸਿਆ ਵੀ ਦਾਦੇ ਸਾਡੇ ਦਾ ਜਿਹੜਾ ਦਾਦਾ ਸੀ, ਉਹ ਸਰਦਾਰ ਵਧਾਵਾ ਸਿੰਘ, ਉਹਦੇ ਬੜੀਆਂ ਵੱਧ ਵੱਧ ਮਾਰਦਾ ਸੀ, ਬੜਾ ਤਗੜਾ ਸਾਹਣੀ ਜੱਟ ਹੋਇਆ ਸੀ। ਤੇ ਗਾਂਹ ਉਹਦੀ ਅਗਲੀ ਪੀੜ੍ਹੀ ਜਿਹੜੀ ਆ, ਉਹ ਬਾਪੂ ਚੈਂਚਲ ਸਿੰਘ, ਤੇ ਉਹ ਭਲਾ ਮਾਣਸ ਸੀ, ਉਹ ਵੀ ਆਂਹਦੇ ਭਗਤ ਸੀ ਕੋਈ, ਉਹ ਸ਼ਰੀਫੀ 'ਚ ਜ਼ਿੰਦਗੀ ਕੱਢ ਗਿਆ। ਅੱਗੋਂ ਫਿਰ ਤੁਹਾਨੂੰ ਦੱਸਿਆ ਵਧਾਵਾ ਸਿੰਘ ਦਾ ਪੋਤਰਾ ਬਾਪੂ ਦਰਸ਼ਨ ਸਿੰਘ, ਸਾਡਾ ਦਾਦਾ ਜਿਹੜਾ, ਉਹਦੀਆਂ ਤੇ ਤੁਹਾਨੂੰ ਆਪਣੇ ਸਾਹਮਣੇ ਦੀਆਂ ਹੱਡ ਬੀਤੀਆਂ ਸੁਣਾਉਣ ਡਏ ਆ, ਅੱਖੀਂ ਵੇਖੀਆਂ ਸੁਣਾਉਣ ਡਏ ਆ ਤੇ ਕੰਨੀਂ ਸੁਣੀਆਂ ਸੁਣਾਉਣ ਡਏ ਆ। ਤੇ ਗਾੜੀ ਸਾਡਾ ਅਗਲੀ ਪੀੜ੍ਹੀ ਭਾਪੇ ਹੋਣਾਂ ਵਾਲੀ, ਤੇ ਭਾਪਾ ਸਾਡਾ ਸ਼ਰੀਫ ਭਲਾ ਮਾਣਸ, ਉਹ ਲੋਕਾਂ ਦਾ ਪਿਆਰ ਨਾਲ ਈ ਦਿਲ ਜਿਹਾ ਜਿੱਤੀ ਜਾਂਦਾ ਸੀ, ਪਤਾ ਨਹੀਂ ਉਹਦੇ ਕੀ, ਕਿਹੜੀ ਉਹਦੇ ਕੋਲ ਗਿੱਦੜ ਸੀਗੀ। ਤੇ ਉਹ ਆਂਹਦੇ ਭਲਮਾਨਸੀ ਜੀ ਪਿਆਰ 'ਚ ਜੋ ਲੋਕਾਂ ਨੂੰ ਜਿੱਤ ਗਿਆ। ਜਿਹਨੂੰ ਪੁੱਛੋ ਆਂਹਦੇ ਤੇਰੇ ਪਿਓ ਵਰਗਾ ਪਿੰਡ 'ਚ ਬੰਦਾ ਹੀ ਕੋਈ ਨਹੀਂ, ਤੇਰੇ ਪਿਓ ਵਰਗਾ ਇਸ ਤਰ੍ਹਾਂ ਹੀ ਕੁਛ ਨਹੀਂ। ਹੁਣ ਉਹਦੀਆਂ ਵੀ ਕਿਤੇ ਸੁਣਾਉਣੇ ਸੁਣਦੇ ਆ ਕਿ ਐਵੇਂ ਕਿਸ ਤਰ੍ਹਾਂ ਆਖੀ ਜਾਂਦੇ ਆ ਕਿ ਹੈਗੀ ਕੋਈ ਗੱਲਬਾਤ ਭਾਪੇ ਦੀ, ਦਾਦੇ ਦੀਆਂ ਸੁਣਾਉਣ ਡਏ, ਭਾਪੇ ਦੀਆਂ ਸੁਣਦੇ ਆ, ਸੁਣਾਉਣ ਡਏ ਬੜੇ ਭਾਪੇ ਦੀਆਂ। ਤੁਹਾਨੂੰ ਸੁਣਾਵਾਂਗੇ ਤੇ ਫਿਰ ਪਤਾ ਲੱਗੂ ਕਿ ਨਾਲੇ ਲੋਕ ਦੱਸਣਗੇ ਮੈਂ ਕਿਉਂ ਦੱਸੀ ਜਾਵਾਂ ਪਿਓ ਦੀਆਂ, ਵੀ ਉਹ ਭਲਾ ਮਾਣਸ ਆ। ਤੇ ਗਾੜੀ ਮੈਂ ਨਿਕਲ ਆਇਆ ਅਗਲੇ ਬੰਨੇ ਦਾਦੇ ਤੇ, ਦਾਦੇ ਵਾਲੀਆਂ ਕੰਮ ਹੈ ਮੇਰੇ, ਮੈਂ ਫੜ ਲਏ ਆ।
ਤੇ ਗਾੜੀ ਮੈਨੂੰ ਮੁੰਡਾ ਮੈਨੂੰ ਆਪਦੇ ਭਾਪੇ ਵਰਗਾ ਨਿਕਲ ਆਉਣਾ। ਸਾਡਾ ਮੇਰਾ ਉਹ ਭਲਮਾਨਸੀ ਜੀ ਦੱਸੀ ਜਾਂਦਾ, ਭਲੀਆਂ ਗੱਲਾਂ ਕਰਦਾ। ਉਹਨੇ ਸ਼ਰੀਫੀ ਜਿਹਾ ਆਪਦਾ ਜਿੱਤਣਾ ਚਾਹੁੰਦਾ ਸੀ, ਲੋਕਾਂ ਨੂੰ ਪਿਆਰ ਨਾਲ ਜਿੱਤਣਾ ਚਾਹੁੰਦਾ ਸੀ ਭਾਪੇ ਨੂੰ। ਹੁਣ ਜਿਹੜਾ ਆਪਣਾ ਭਾਪਾ ਵਾ, ਉਹਦਾ ਦਾਦਾ ਚੈਂਚਲ ਸਿੰਘ ਸੀ, ਉਹ ਆਪਣੇ ਦਾਦੇ ਤੇ ਚਲ ਗਿਆ ਭਾਪਾ ਸਾਡਾ। ਤੇ ਜਿਹੜਾ ਮੇਰਾ ਮੁੰਡਾ ਅਸ਼ਮਨਦੀਪ ਸਿੰਘ, ਉਹ ਜ਼ਿਆਦਾ ਮੇਰਾ ਆਪਦੇ ਦਾਦੇ ਤੇ ਜਾਣਾ ਚਾਹੁੰਦਾ, ਇੰਦਰਜੀਤ ਸਿੰਘ ਦੇ ਨਾਂ ਤੇ, ਗਾਂਧੀ ਸਾਡੇ ਭਾਪੇ ਦੇ ਨਾਮ, ਆਪਦੇ ਦਾਦੇ ਦੇ ਉੱਤੇ ਜਾਣਾ ਚਾਹੁੰਦਾ। ਹੁਣ ਮੈਨੂੰ ਆਸ ਆ, ਤਾਂ ਮੈਂ ਮੁੰਡੇ ਨੂੰ ਕਹੀ ਰਹਿਣਾ ਵੀ ਭਰਾਵਾ, ਛੇਤੀ ਹੋ 18-20 ਸਾਲਾਂ ਦਾ ਤੇ ਇੱਕ ਅੱਧਾ ਮੁੰਡਾ ਜੰਮ ਕੇ ਮੈਨੂੰ ਫੜਾ। ਉਹਨੂੰ ਮੈਂ ਨਾਲ ਖੜਿਆ ਕਰਨਾ, ਜਿਸ ਤਰ੍ਹਾਂ ਦਾਦਾ ਮੈਨੂੰ ਖੜਦਾ ਹੁੰਦਾ ਸੀ। ਮੈਂ ਬੱਕਰੇ ਬੁੱਕਰੇ ਖਵਾਉਣੇ ਉਹਨੂੰ। ਤੂੰ ਭਰਾਵਾ, ਤੂੰ ਭਲਾ ਮਾਨਸ ਮੰਨ ਲਾ, ਤੂੰ ਦਾਦੇ ਤੇ ਚੱਲ ਜਾ, ਤੂੰ ਵੀ ਦਾਦੇ, ਮੈਂ ਵੀ ਦਾਦੇ ਤੇ ਆ ਤੇ ਤੂੰ ਵੀ ਦਾਦੇ ਤੇ ਆ। ਤੂੰ ਆਪਦੇ ਦਾਦੇ ਤੇ ਤੁਰਿਆ ਫਿਰ, ਮੈਂ ਆਪਦੇ ਦਾਦੇ ਤੇ, ਮੇਰਾ ਦਾਦਾ ਆਪਦੇ ਦਾਦੇ ਤੇ, ਭਾਪਾ ਸਾਡਾ ਆਪਣੇ ਦਾਦੇ ਤੇ। ਇਸ ਤਰ੍ਹਾਂ ਹੀ ਚੱਲਣ ਦਿਓ ਕੰਮ, ਆਪਾਂ ਇਹੋ ਕੰਮ ਚੱਲਣ ਦਿੰਦੇ ਆ। ਗੱਲ ਫੇਰ ਅੱਗੇ ਤੁਰਨੀ ਪੈਣੀ ਆ ਵੀ ਸਾਡੇ ਮਿਹਰ ਸ਼ਾਹ ਨੇ ਤੁਹਾਨੂੰ ਦੱਸਤਾ ਵੀ ਕੱਕੜ ਹਸਪਤਾਲ ਦਾ ਕੀ ਹਾਲਾਤ ਕੀਤੇ ਸੀ ਤੇ ਮੁੜ ਕੇ ਕੱਕੜ ਕੁੱਕੜ ਬੰਦ ਹੋ ਗਏ ਉਹ ਸਾਰੇ ਤੇ EMC ਬਣਿਆ ਸੀ। ਆਹ ਹੁਣ EMC ਦੱਸਦੇ ਜੇ ਤੁਸੀਂ ਉਹਨੂੰ। ਹੁਣ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ, ਉਹ ਕੱਕੜ ਬਾਰੇ ਜਾਣਕਾਰੀ ਹੈਗੀ ਜੇ। ਮੇਰਾ ਦਾਦਾ ਵੀ ਉੱਥੇ ਪੂਰਾ ਹੋਇਆ ਹੈ ਕੱਕੜ ਹਸਪਤਾਲ ਵਿੱਚ। ਤੇ ਉਹਨਾਂ ਸਮਿਆਂ ਦੇ ਵਿੱਚ ਬਾਪੂ ਦੇ ਕੋਲ ਇੰਨਾ ਪੈਸਾ ਸੀ ਤੇ ਆਪਣਾ ਬਣਾਇਆ। ਸਾਡੇ ਇੱਕ ਖਾਨਦਾਨ 'ਚ ਇਹ ਗੱਲ ਨਹੀਂ ਹੈਗੀ ਕਿ ਮੈਂ ਆਪਣੇ ਪਿਓ ਦੇ ਪੈਸਿਆਂ ਤੇ ਐਸ਼ ਕਰਾਂ, ਪਾਪਾ ਸਾਡਾ ਆਪਦੇ ਪਿਓ ਦੇ ਪੈਸਿਆਂ ਤੇ ਐਸ਼ ਕਰੇ, ਦਾਦਾ ਸਾਡਾ ਆਪਦੇ ਪਿਓ ਦੇ ਐਸ਼ ਕਰੇ, ਤੇ ਦਾਦੇ ਦਾ ਜਿਹੜਾ ਦਾਦਾ ਸੀ ਜਾਂ ਭਾਪੇ ਦਾ ਦਾਦਾ, ਕਿਸੇ ਨੇ ਕਿਸੇ ਦੇ ਪੈਸੇ ਤੇ ਐਸ਼ ਨਹੀਂ ਕੀਤੀ। ਵਧਾਵਾ ਸੋਹਣੇ ਆਪਣੀਆਂ ਵੱਧ ਵੱਧ ਮਾਰੀਆਂ ਜੇ। ਚੈਂਚਲ ਸੋਹਣੇ ਭਗਤ ਪੂਰਨ ਨੂੰ ਮਤਲਬ ਲਾ ਲਓ, ਜਿਸ ਤਰ੍ਹਾਂ ਵੀ ਭਗਤੀ ਦੇ ਹਿਸਾਬ ਨਾਲ ਕੰਮ ਕੀਤੇ, ਉਹਨੇ ਆਪਣੀ ਰੋਟੀ ਪਾਣੀ ਖਾਧਾ ਜੇ। ਦਾਦੇ ਸਾਡੇ ਨੇ ਬੱਕਰੇ ਖਾਧੇ ਜੇ, ਲਾਲ ਮੁਰਗੇ ਖਾਧੇ ਜੇ, ਆਪਣੇ ਹਿੱਕ ਦੇ ਜ਼ੋਰ ਤੇ ਖਾਧੇ ਜੇ, ਆਪਣੀ ਮਿਹਨਤ ਨਾਲ ਖਾਧੇ ਜੇ। ਚੌਲਾਂ ਵਾਲਾ ਇੱਕ ਪੈਸਾ ਨਹੀਂ ਜੇ ਕੋਲ ਖੱਚਾਂ ਵਾਲਾ ਕੰਮ ਉਹਨੇ ਇੱਕ ਨਹੀਂ ਜੇ ਕੀਤਾ। ਤੇ ਅੱਗੇ ਸਾਡੇ ਭਾਪੇ ਸਾਡੇ ਨੇ ਦੁੱਧ ਵੇਚਿਆ ਜੇ, ਆਪਣੀ ਬੜੀ ਮਿਹਨਤ ਕੀਤੀ ਜੇ, ਬੜਾ ਕੁਛ ਕੀਤਾ ਜੇ। ਭਾਪੇ ਜਿੱਡੀ ਦੌੜ ਨਹੀਂ ਜੇ ਕਿਸੇ ਦੀ ਹੋਈ ਸਾਡੇ ਪਿੰਡ ਚੋਂ। ਭਾਪੇ ਨਾਲ ਕੋਈ ਘੁਲ ਨਹੀਂ ਜੇ ਸਕਿਆ ਪਿੰਡ ਚੋਂ, ਭਾਪੇ ਨਾਲ ਕੋਈ ਤੁਰ ਨਹੀਂ ਸਕਿਆ। ਘੁਲਣਾ ਘਾਲਣਾ ਤੇ ਬਾਅਦ ਦੀ ਗੱਲ, ਤੁਰਨੀ ਇਹਦੀ ਤੋਰ ਦੱਸੀ ਜੇ ਇੱਕ ਦਿਨ ਭੇਟੋ ਨੇ। ਭੇਟੋ ਆਂਹਦਾ ਵੀ 3 ਕਿੱਲੇ, ਆਂਹਦਾ 3 ਕਿੱਲੇ, ਆਂਹਦਾ 4 ਕਿੱਲੇ, ਆਂਹਦਾ ਤੁਰਿਆ ਆਵੇ ਮੇਰੇ ਨਾਲ ਵੱਟੋ ਵੱਟੀ ਤੇ ਪਾਣੀ ਲਾਉਣ ਜਾਣਾ ਸੀ ਤੇ 4 ਕਿੱਲੇ ਤੋਰੀ ਆਇਆ ਤੇ ਤੁਰ ਕੇ ਜਾਣ ਡਿਆ ਅੱਗੇ ਅੱਗੇ ਤੇ ਪੈ ਆ ਗਿਆ ਤੇ ਆਂਹਦਾ ਭੱਜੀਏ ਹੁਣ ਭੇਟੋ। ਤੇ ਉਹ ਆਂਹਦਾ, ਚਾਚਾ, ਮੈਂ ਤੇ ਅੱਗੇ 4 ਕਿੱਲੇ ਪਿੱਛੇ ਭੱਜਾ ਹੀ ਆਇਆ, ਤੂੰ ਹੀ ਤੁਰਨ ਡਿਆ, ਇਹਦੀ ਤੋਰ ਇੰਨੀ ਹੈ। ਦੁੱਧ ਦਾ ਡੋਹਣਾ ਹੀ ਛੱਡ ਦਿੰਦਾ ਹੁੰਦਾ ਸੀ ਦੋਦੇ ਪਿੰਡ 'ਚ, ਚੱਲਦਾ ਸਾਈਕਲ ਛੱਡ ਦਿੰਦਾ, ਆਪੇ ਸਾਈਕਲ ਇਹਦਾ ਐਡਾ ਗਿੱਝਾ, ਆਪੇ ਜਾ ਕੇ ਲੱਗ ਜਾਂਦਾ ਹੁੰਦਾ ਸੀ ਕੰਧ ਨਾਲ ਉੱਥੇ। ਨਿਆਣੇ ਨੂਣੇ, ਚਾਚਾ 2 ਰੁਪਈਆਂ ਦਾ ਹੀ, ਚਾਚਾ ਦੁੱਧ ਪਾ ਦੇ, ਚਾਚਾ ਰੁਪਈਏ ਦਾ ਪਾ ਦੇ।
ਚਵਾਨੀ ਦਾ ਪਾ ਦੇ, ਧੇਲੀ ਦਾ ਪਾ ਦੇ, ਇਹ ਕੰਮ ਹੁੰਦੇ ਰਹੇ ਜੇ ਸਾਡੇ ਘਰ 'ਚ। ਉਹਨਾਂ ਪੈਸਿਆਂ ਨਾਲ ਆਪਾਂ ਪੜ੍ਹ ਪੁੜ੍ਹ ਗਏ ਜੇ ਕਾਲਜ, ਪੜ੍ਹੇ ਪੁੜ੍ਹੇ ਨਹੀਂ ਜੇ, ਲਿਖੇ ਲੁਖੇ ਬੜੇ ਜੇ ਆਪਾਂ। ਉਹ ਚਵਾਨੀਆਂ ਧੇਲੀਆਂ ਰੁਪਈਏ ਉਹ ਮੈਂ ਲੈ ਜਾਂਦਾ ਨਾ ਭਾਪੇ ਦੀ, ਉਹ ਨਿੱਕੀ ਜਿਹੀ ਬਣਾਈ ਸੀ ਨੇ ਗੱਲਾ ਜਿਹਾ, ਉੱਥੋਂ ਜਿੰਨੇ 10-20 ਹੁੰਦੇ ਸੀ ਜਿਹੜੇ ਫੜ ਕੇ ਮੈਂ ਗਾਂਹ ਜਾਂਦਾ ਹੁੰਦਾ। ਤੇ ਮੈਂ ਵੀ ਜਿੰਨਾ ਚਿਰ ਕਾਲਜ ਟਾਈਮ ਤੇ ਕੋਈ ਮੁੰਡਾ ਬਾਂਹ ਖੜ੍ਹੀ ਕਰਕੇ ਇਹ ਨਹੀਂ ਕਹਿ ਸਕਦਾ, ਭਾਵੇਂ ਸਾਡੀ ਉਹਨੇ ਇਸ ਤਰ੍ਹਾਂ ਹੀ ਕੰਮ, ਪਰ ਭਾਵੇਂ ਕੋਈ 20 ਕਿੱਲੇ ਵਾਲੇ ਵੀ ਸੀ, 50 ਕਿੱਲੇ ਵਾਲੇ ਵੀ, 100-200 ਕਿੱਲੇ ਵਾਲੇ ਵੀ ਅੱਜ ਕੱਲ੍ਹ ਹੈਗੇ ਆ, ਸੱਜਣਾਂ ਨੂੰ ਪੁੱਛ ਲਓ, ਖਰਚੇ ਚੋਂ ਪਿਛਾਂਹ ਨਹੀਂ ਕਦੀ ਹਟਿਆ, ਸਭ ਤੋਂ ਅੱਗੇ ਹੀ ਰਹੇ ਜੇ, ਪਹਿਲੀ ਕਤਾਰ 'ਚ ਹੀ ਹੁੰਦਾ ਮੈਂ ਹਰ ਗੱਲ 'ਚ। ਤੇ ਉਹ ਫਿਰ ਤੁਹਾਨੂੰ ਦੱਸਿਆ ਵੀ ਆਹ ਦਾਦੇ ਨੇ ਆਪਣੀਆਂ ਕਮਾਈਆਂ ਕੀਤੀਆਂ ਜੇ, ਗਾਂਹ ਵੀ ਕਰਨ ਡਿਆ ਤੇ ਪਰ ਹੁਣ ਗੱਲ ਤੇ ਆਪਣੀ ਇੱਥੋਂ ਚੱਲੀ ਯਾਰ, ਤੁਰੇ ਕਿੱਥੋਂ ਹੀ। ਇਸ ਤਰ੍ਹਾਂ ਦੇ ਤੇ ਗੱਲ ਹੀ ਕੋਈ ਨਹੀਂ ਯਾਰ, ਤੁਸੀਂ ਮਸ਼ੀਨਾਂ ਮਸ਼ੂਨਾਂ ਲੱਭਦੇ ਜੇ, ਅਸੀਂ ਤੇ ਉਸ ਤਰ੍ਹਾਂ ਹੀ ਬੜਾ ਕੁਝ ਕਰ ਸਕਦੇ, ਵਾਹਿਗੁਰੂ ਦੀ ਕਿਰਪਾ ਹੀ ਇੰਨੀ ਕਿ ਮਹਾਰਾਜ ਦੀ ਹੱਥੀਂ ਸਿਰ ਤੇ। ਸ਼ਰਮਾਂ ਸ਼ੁਰਮਾਂ ਛੱਡੋ, ਆਹ ਕੰਮ ਕਰੋ, ਬੜੇ ਕੰਮ ਜੇ ਦੁਨੀਆ ਦੇ ਉੱਤੇ। ਕੋਈ ਮੈਨੂੰ ਮਖੌਲ ਕਰਦਾ ਹੈ ਹਾਸੇ ਨਾਲ, ਸਕੰਜਵੀ ਲਾ ਲਾ, ਕੁਲਚੇ ਵੀ ਲਾ ਦਾਂਗੇ, ਸਕੰਜਵੀਆਂ ਵੀ ਲਾ ਦਾਂਗੇ, ਬੜਾ ਕੁਝ ਖੋਲ੍ਹ ਸਕਦੇ ਜੇ, ਜੋ ਖੋਲ੍ਹ ਦਾਂਗੇ, ਵਾਹਿਗੁਰੂ ਦੀ ਕਿਰਪਾ ਹੀ ਇੰਨੀ ਕੁ ਜੇ ਉੱਤੇ। ਹੱਥ ਹੀ ਰੱਖ ਦਾਂਗੇ ਨਾ ਜਿਹੜੇ ਕੰਮ ਤੇ, ਚਲਾਵਾਂਗੇ, ਦੜਾਵਾਂਗੇ, ਚਲਾਵਾਂਗੇ ਨਹੀਂ, ਭਜਾਵਾਂਗੇ। ਚਲੋ, ਫੇਰ ਕਰਦੇ ਹਾਂ ਗੱਲ। ਆ ਮਰ।